ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। America ਦੇ ਸਮੁੰਦਰ ਦੇ ਵਿੱਚ ਡੁੱਬਿਆ ਸਿੱਖ ਫੌਜੀ, ਹੁਣ ਤੱਕ ਨਹੀਂ ਬਰਾਮਦ ਹੋਈ ਸਿੱਖ ਫੌਜੀ ਦੀ ਦੇਹ। ਰਾਹਤ ਟੀਮਾਂ ਲਗਾਤਾਰ ਕਰ ਰਹੀਆਂ ਨੇ ਅਮਨਪ੍ਰੀਤ ਦੀ ਭਾਲ। America ਏਅਰਪੋਰਟ ਉੱਤੇ ਬੰਬ ਦੀ ਧਮਕੀ ਨੇ ਪਾਇਆ ਭੜਥੂ, ਰੱਦ ਹੋਈਆਂ 100 ਤੋਂ ਵੱਧ ਫਲਾਈਟਾਂ, 4000 ਦੇ ਰਵਾਨਾ ਹੋਣ ਜਾਂ ਪਹੁੰਚਣ 'ਚ ਹੋਈ ਦੇਰੀ। ਟਰੰਪ ਨੇ ਚੋਣਾਂ ਦੇ ਲਈ ਤਿਆਰੀ ਕੀਤੀ ਸ਼ੁਰੂ, ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਪੋਸਟ। ਟਰੰਪ ਦੀ ਫੋਟੋ ਨੇ 22ਵੀਂ ਸੋਧ ਬਾਰੇ ਬਹਿਸ ਨੂੰ ਮੁੜ ਕੀਤਾ ਸੁਰਜੀਤ। ਹੁਣ ਖਬਰਾਂ ਵਿਸਥਾਰ ਦੇ ਨਾਲ। America ਦੀ ਫੌਜ ਦੇ ਵਿੱਚ ਬਤੌਰ ਸਪੈਸ਼ਲਿਸਟ ਸੇਵਾਵਾਂ ਨਿਭਾ ਰਹੇ 35 ਸਾਲਾ ਅਮਨਪ੍ਰੀਤ ਸਿੰਘ ਥਿੰਦ ਦੀ ਸਮੁੰਦਰ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ, ਪਰ ਹੁਣ ਤੱਕ ਦੇਹ ਬਰਾਮਦ ਨਹੀਂ ਕੀਤੀ ਜਾ ਸਕੀ। ਮੀਡੀਆ ਰਿਪੋਰਟ ਮੁਤਾਬਕ ਕੈਲੀਫੋਰਨੀਆ ਦੀ ਮੌਂਟਰੇ ਕਾਉਂਟੀ ਦੇ ਵਿੱਚ ਪੈਂਦੇ ਬਿਗ ਸੂਰ ਇਲਾਕੇ ਦੇ ਵਿੱਚ ਅਮਨਪ੍ਰੀਤ ਸਿੰਘ ਥਿੰਦ ਆਪਣੇ ਸਾਥੀਆਂ ਦੇ ਨਾਲ ਸਮੁੰਦਰੀ ਕੰਢੇ ਉੱਤੇ ਮੌਜੂਦ ਸੀ, ਜਦੋਂ ਤੇਜ਼ ਛੱਲਾਂ ਤਿੰਨ ਜਣਿਆਂ ਨੂੰ ਰੋੜ ਕੇ ਲੈ ਗਈਆਂ। ਅਮਨਪ੍ਰੀਤ ਦੇ ਨਾਲ ਸਮੁੰਦਰ ਦੇ ਵਿੱਚ ਰੁੜੇ ਦੋ ਫੌਜੀ ਬਾਹਰ ਨਿਕਲਣ ਦੇ ਵਿੱਚ ਸਫਲ ਰਹੇ, ਪਰ ਬਦਕਿਸਮਤੀ ਦੇ ਨਾਲ ਉਹ ਬਾਹਰ ਨਾ ਆ ਸਕਿਆ। ਤਕਰੀਬਨ ਇੱਕ ਹਫ਼ਤਾ ਪਹਿਲਾਂ ਵਾਪਰੀ ਘਟਨਾ ਦੇ ਮਗਰੋਂ ਰਾਹਤ ਟੀਮਾਂ ਲਗਾਤਾਰ ਅਮਨਪ੍ਰੀਤ ਸਿੰਘ ਦੀ ਭਾਲ ਕਰ ਰਹੀਆਂ ਨੇ ਅਤੇ ਹੁਣ ਤੱਕ ਸਫਲਤਾ ਨਹੀਂ ਮਿਲ ਸਕੀ। ਟ੍ਰੈਂਟਨ ਨਿਊ ਜਰਸੀ ਦੇ ਗਗਨ ਥਿੰਦ ਦੇ ਵੱਲੋਂ ਗੋਫੰਡਮੀ ਪੇਜ ਰਾਹੀਂ ਆਰਥਿਕ ਸਹਾਇਤਾ ਦੀ ਵੀ ਮੰਗ ਕੀਤੀ ਗਈ ਹੈ ਤਾਂ ਕਿ ਡੂੰਘੇ ਸਮੁੰਦਰ ਦੇ ਵਿੱਚ ਅਮਨਪ੍ਰੀਤ ਸਿੰਘ ਦੀ ਭਾਲ ਕੀਤੀ ਜਾ ਸਕੇ। ਗਗਨ ਥਿੰਦ ਦੇ ਵੱਲੋਂ Angel Recovery Drive Team, Monterey County ਦੇ ਸ਼ੈਰਿਫ ਦਫ਼ਤਰ, California Fire, California State Parks, police ਅਤੇ ਹੋਰਨਾਂ ਰਾਹਤ ਟੀਮਾਂ ਦਾ ਸ਼ੁਕਰੀਆ ਅਦਾ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਅਮਨਪ੍ਰੀਤ ਸਿੰਘ ਦੇ ਭਾਲ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ ਹੈ। ਗਗਨਦੀਪ ਨੇ ਅੱਗੇ ਕਿਹਾ ਹੈ ਕਿ ਉਹਨਾਂ ਦਾ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ ਅਤੇ ਅਮਨਪ੍ਰੀਤ ਸਿੰਘ ਨੂੰ ਘਰ ਵਾਪਸ ਲਿਆਉਣ ਤੱਕ ਹਰ ਸੰਭਵ ਯਤਨ ਜਾਰੀ ਰੱਖਿਆ ਜਾਵੇਗਾ। ਆਪਣੇ ਪਰਿਵਾਰ, ਦੋਸਤਾਂ, ਸਾਥੀਆਂ, ਫੌਜੀਆਂ ਦੇ ਵਿੱਚ ਅਮਨਪ੍ਰੀਤ ਸਿੰਘ ਨੂੰ ਵੱਡਾ ਸਤਿਕਾਰ ਹਾਸਲ ਸੀ ਅਤੇ ਉਸ ਦੇ ਲਾਪਤਾ ਹੋਣ ਦੇ ਮਗਰੋਂ ਦਿਲ ਦੇ ਵਿੱਚ ਡੂੰਘਾ ਦਰਦ ਮਹਿਸੂਸ ਹੋ ਰਿਹਾ ਹੈ। ਦੂਜੇ ਪਾਸੇ ਮੈਟਰੋ ਕਾਉਂਟੀ ਸ਼ੈਰਿਫ ਦਫ਼ਤਰ ਦੇ ਬੁਲਾਰੇ ਐਂਡੀ ਰੋਜਾਸ ਨੇ ਦੱਸਿਆ ਹੈ ਕਿ ਡਰੋਨ ਅਤੇ ਹੈਲੀਕਾਪਟਰ ਟੀਮਾਂ ਸਰਚ ਆਪਰੇਸ਼ਨ ਦੇ ਵਿੱਚ ਲਗਾਤਾਰ ਯੋਗਦਾਨ ਪਾ ਰਹੀਆਂ ਨੇ। ਅਮਨਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ America ਦੀ ਫੌਜ ਦੇ ਵੱਲੋਂ ਖਾਸ ਪ੍ਰੋਟੋਕੋਲ ਲਾਗੂ ਕਰਦਿਆਂ ਸਰਚ ਆਪਰੇਸ਼ਨ ਦੀ ਮੁਕੰਮਲ ਜਾਣਕਾਰੀ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਕਰਨ ਦੇ ਹੁਕਮ ਦਿੱਤੇ ਗਏ ਨੇ। ਯੇਏ ਦੌਰਾਨ ਕੋਸਟ ਗਾਰਡਸ ਦੇ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਗਿਆ ਹੈ ਕਿ ਸਮੁੰਦਰੀ ਛੱਲਾਂ ਉੱਚੀਆਂ ਹੋਣ ਦੌਰਾਨ ਪਾਣੀ ਵੱਲ ਜਾਣ ਤੋਂ ਗੁਰੇਜ਼ ਕੀਤਾ ਜਾਵੇ।
ਕੋਸਟ ਗਾਰਡਸ ਦੇ ਚੀਫ ਵਾਰੰਟ ਆਫੀਸਰ ਲਿਓ ਜ਼ਪਾਵਾ ਦਾ ਕਹਿਣਾ ਸੀ ਕਿ ਉੱਚੀਆਂ ਛੱਲਾਂ ਦੇ ਵਿੱਚ ਪਾਣੀ ਦਾ ਜ਼ੋਰ ਇੰਨਾ ਜ਼ਿਆਦਾ ਹੁੰਦਾ ਹੈ ਕਿ ਕੋਈ ਮਨੁੱਖ ਇਹਨਾਂ ਦਾ ਟਾਕਰਾ ਨਹੀਂ ਕਰ ਸਕਦਾ ਅਤੇ ਇੱਕ ਵਾਰ ਸਮੁੰਦਰ ਦੇ ਵੱਲ ਰੁੜਨ ਦੇ ਮਗਰੋਂ ਵਾਪਸ ਹੋਣਾ ਬੇਹੱਦ ਮੁਸ਼ਕਲ ਹੋ ਜਾਂਦਾ ਹੈ। ਇਸ ਦੌਰਾਨ ਇਲਾਕੇ ਦੇ ਵਿੱਚ ਸੈਰ ਸਪਾਟਾ ਕਰਨ ਪਹੁੰਚੇ ਇੱਕ ਸ਼ਖਸ ਨੇ ਕਿਹਾ ਕਿ ਸਮੁੰਦਰ ਸ਼ਾਂਤ ਹੋਵੇ ਤਾਂ ਡੂੰਘੇ ਪਾਣੀ ਵੱਲ ਜਾਣ ਦਾ ਜ਼ਿਆਦਾ ਖਤਰਾ ਨਹੀਂ ਹੁੰਦਾ, ਪਰ ਸੀ ਡਾਈਵਿੰਗ ਦੇ ਹਰ ਸ਼ੌਕੀਨ ਨੂੰ ਪੂਰੀ ਸਾਵਧਾਨੀ ਵਰਤਣੀ ਚਾਹੀਦੀ ਹੈ। ਦੁਨੀਆ ਭਰ ਦੇ ਵਿੱਚ ਹਵਾਈ ਸਫ਼ਰ ਦੇ ਮੰਡਰਾਏ ਖਤਰੇ ਦਰਮਿਆਨ America ਦੇ ਫਿਲਾਡੈਲਫੀਆ ਏਅਰਪੋਰਟ ਉੱਤੇ ਬੰਬ ਦੀ ਧਮਕੀ ਨੇ ਸੁਰੱਖਿਆ ਏਜੰਸੀਆਂ ਨੂੰ ਭਾਜੜਾਂ ਪਾ ਦਿੱਤੀਆਂ ਨੇ ਅਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸ਼ੁੱਕਰਵਾਰ ਸ਼ਾਮ 7 ਵਜੇ ਤੋਂ ਬਾਅਦ ਸਾਰੀਆਂ ਫਲਾਈਟਸ ਰੋਕਣ ਦੇ ਹੁਕਮ ਦਿੰਦਿਆਂ ਪੁਲਿਸ ਸੱਦਣ ਦੀ ਹਦਾਇਤ ਦਿੱਤੀ ਗਈ। ਫਲਾਈਟ ਅਵੇਅਰ ਦੇ ਅੰਕੜੇ ਮੁਤਾਬਕ ਬਲੈਕ ਫਰਾਈਡੇ ਦੀ ਗਹਿਮਾ ਗਹਿਮੀ ਦੌਰਾਨ 100 ਤੋਂ ਵੱਧ ਫਲਾਈਟਸ ਰੱਦ ਹੋਈਆਂ, ਜਦਕਿ 4000 ਦੇ ਰਵਾਨਾ ਹੋਣ ਜਾਂ ਪੁੱਜਣ ਦੇ ਵਿੱਚ ਵੀ ਦੇਰੀ ਹੋਈ ਹੈ। ਉਧਰ ਫਿਲਾਡੈਲਫੀਆ ਪੁਲਿਸ ਦੇ ਬੁਲਾਰੇ ਨੇ ਦੱਸਿਆ ਕਿ ਇਹ ਜਹਾਜ਼ ਦੇ ਵਿੱਚ ਖਤਰੇ ਬਾਰੇ ਜਾਣਕਾਰੀ ਮਿਲਣ ਦੇ ਮਗਰੋਂ ਇਸ ਦੀ ਡੂੰਘਾਈ ਦੇ ਨਾਲ ਤਲਾਸ਼ੀ ਲਈ ਗਈ ਅਤੇ ਕੁਝ ਵੀ ਸ਼ੱਕੀ ਬਰਾਮਦ ਨਾ ਹੋਣ ਉੱਤੇ ਐਮਰਜੈਂਸੀ ਅਲਰਟ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਨਿਊਯਾਰਕ ਦੇ ਲਾਗੁਆਰਡੀਆ ਏਅਰਪੋਰਟ ਉੱਤੇ ਡੈਲਟਾ ਏਅਰਲਾਈਨਸ ਦੀ ਫਲਾਈਟ ਦੇ ਵਿੱਚ ਬੰਬ ਦੀ ਧਮਕੀ ਮਿਲੀ ਸੀ ਅਤੇ ਵੱਡੇ ਖਤਰੇ ਦੇ ਮੱਦੇਨਜ਼ਰ ਦਰਜਨਾਂ ਮੁਸਾਫਰਾਂ ਨੂੰ ਫੌਰੀ ਤੌਰ ਤੇ ਜਹਾਜ਼ ਦੇ ਵਿੱਚ ਉਤਾਰਿਆ ਗਿਆ, ਜਦਕਿ ਦੂਜੇ ਪਾਸੇ ਵਾਸ਼ਿੰਗਟਨ ਡੀਸੀ ਦੇ ਰੀਗਨ ਵਾਸ਼ਿੰਗਟਨ ਨੈਸ਼ਨਲ ਏਅਰਪੋਰਟ ਤੇ ਵੀ ਬਿਲਕੁਲ ਇਸੇ ਕਿਸਮ ਦੇ ਹਾਲਾਤ ਸਾਹਮਣੇ ਆ ਚੁੱਕੇ ਨੇ। ਇਸ ਦੌਰਾਨ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਛੁੱਟੀਆਂ ਤੇ ਪਰਤ ਰਹੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਤੇਜ਼ ਹਵਾਵਾਂ ਕਾਰਨ ਬੋਸਟਨ, ਨਿਊਯਾਰਕ, ਵਾਸ਼ਿੰਗਟਨ ਡੀਸੀ ਅਤੇ ਫਿਲਾਡੈਲਫੀਆ ਹਵਾਈ ਅੱਡਿਆਂ ਉੱਤੇ ਫਲਾਈਟਸ ਪ੍ਰਭਾਵਿਤ ਹੋ ਸਕਦੀਆਂ ਨੇ। ਦੂਜੇ ਪਾਸੇ Seattle, San Francisco, Los Angeles ਅਤੇ ਸੈਨ ਡਿਏਗੋ ਵਿਖੇ ਹੇਠਲੇ ਪੱਧਰ ਉੱਤੇ ਬੱਦਲੀ ਵਾਈ ਹੋਣ ਕਾਰਨ ਏਅਰ ਟ੍ਰੈਫਿਕ ਦੇ ਵਿੱਚ ਅੜਿੱਕੇ ਆ ਸਕਦੇ ਨੇ ਤੇ ਬੰਬ ਦੀਆਂ ਧਮਕੀਆਂ ਤੇ ਮੌਸਮ ਦੀ ਖਰਾਬ ਦੇ ਨਾਲ ਸੰਬੰਧਿਤ ਸਮੱਸਿਆਵਾਂ ਅਜਿਹੇ ਸਮੇਂ ਸਾਹਮਣੇ ਆਈਆਂ ਨੇ ਜਦੋਂ ਏਅਰਬਸ ਦੀ ਚੇਤਾਵਨੀ ਨੇ ਪੂਰੀ ਦੁਨੀਆ ਦੇ ਵਿੱਚ ਹਲਚਲ ਪੈਦਾ ਕਰ ਦਿੱਤੀ ਹੋਈ ਹੈ। A320 ਜਹਾਜ਼ਾਂ ਤੋਂ ਇਲਾਵਾ A319 ਅਤੇ A321 ਜਹਾਜ਼ਾਂ ਨੂੰ ਵੀ ਚੇਤਾਵਨੀ ਦੇ ਘੇਰੇ ਦੇ ਵਿੱਚ ਰੱਖਿਆ ਗਿਆ, ਜਦਕਿ ਜ਼ਿਆਦਾਤਰ ਨਵੇਂ ਜਹਾਜ਼ਾਂ ਦੇ ਵਿੱਚ ਸਿਰਫ ਸੌਫਟਵੇਅਰ ਅਪਡੇਟ ਦੇ ਨਾਲ ਹੀ ਮਸਲਾ ਹੱਲ ਹੋ ਜਾਣਾ ਸੀ। America ਦੀ ਸਾਊਥ ਵੈਸਟ ਏਅਰਲਾਈਨਸ ਦੀ ਚੇਤਾਵਨੀ ਦੇ ਘੇਰੇ ਤੋਂ ਬਾਹਰ ਰਹੀ, ਕਿਉਂਕਿ ਇਸ ਵੱਲੋਂ ਬੋਇੰਗ 737 ਜਹਾਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ। ਏਅਰਬਸ ਦੀ ਚੇਤਾਵਨੀ ਹੋਰ ਵੀ ਅਹਿਮ ਹੋ ਗਈ ਕਿਉਂਕਿ ਬੀਤੀ 30 ਅਕਤੂਬਰ ਨੂੰ ਮੈਕਸੀਕੋ ਤੋਂ ਨਿਊ ਜਰਸੀ ਆ ਰਹੀ ਜੈਟ ਬਲੂ ਦੀ ਫਲਾਈਟ 7 ਸਕਿੰਟ ਬੇਕਾਬੂ ਰਹਿੰਦੇ ਤਕਰੀਬਨ 100 ਫੁੱਟ ਹੇਠ ਆ ਗਈ ਸੀ। ਫਲਾਈਟ ਰਡਾਰ ਦੇ ਅੰਕੜਿਆਂ ਦੇ ਮੁਤਾਬਕ ਹਾਲਾਤ ਦੀ ਨਜ਼ਾਕਤ ਨੂੰ ਵੇਖਦਿਆਂ ਜਹਾਜ਼ ਨੂੰ ਫਲੋਰੀਡਾ ਵਿਖੇ ਲੈਂਡ ਕਰਵਾਇਆ ਗਿਆ ਤੇ ਹਾਦਸੇ ਦੌਰਾਨ 15 ਤੋਂ 20 ਮੁਸਾਫਰ ਜ਼ਖਮੀ ਹੋਏ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਉਣ ਦੀ ਰਿਪੋਰਟ ਸਾਹਮਣੇ ਆਈ। ਏਅਰਬਸ ਦੇ ਵੱਲੋਂ ਤਾਜ਼ਾ ਮਾਮਲੇ ਨੂੰ ਸੋਲਰ ਰੇਡੀਏਸ਼ਨ ਦੇ ਨਾਲ ਜੋੜਿਆ ਗਿਆ, ਜਿਸ ਕਰਕੇ ਫਲਾਈਟ ਕੰਟਰੋਲ ਕਰਨ ਵਾਲਾ ਡਾਟਾ ਕਰਪਟ ਹੋ ਸਕਦਾ ਸੀ। ਉਧਰ ਭਾਰਤ ਦੇ ਵਿੱਚ ਏਅਰਬਸ A320 ਜਹਾਜ਼ਾਂ ਦੀ ਗਿਣਤੀ 338 ਦੱਸੀ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ 199 ਦਾ ਸੌਫਟਵੇਅਰ ਅਪਡੇਟ ਮੁਕੰਮਲ ਹੋ ਗਿਆ ਤੇ ਬਾਕੀ ਹਵਾਈ ਜਹਾਜ਼ਾਂ ਦੇ ਵਿੱਚ 30 ਨਵੰਬਰ ਨੂੰ ਸਵੇਰੇ 5:30 ਵਜੇ ਤੱਕ ਮੁਕੰਮਲ ਹੋ ਜਾਵੇਗਾ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ 2028 ਦੀਆਂ ਚੋਣਾਂ ਦੇ ਲਈ ਤਿਆਰੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਹਾਲ ਹੀ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਰਕੇ ਬਣਾਈ ਗਈ ਆਪਣੀ ਇੱਕ ਫੋਟੋ ਸਾਂਝੀ ਕੀਤੀ ਹੈ ਤੇ ਇਸ ਫੋਟੋ ਦੇ ਵਿੱਚ ਉਹਨਾਂ ਨੇ 2028 ਦੀਆਂ ਅਮਰੀਕੀ ਰਾਸ਼ਟਰਪਤੀ ਚੋਣਾਂ ਲੜਨ ਦਾ ਸੰਕੇਤ ਦਿੱਤਾ ਹੈ। ਟਰੰਪ ਪਹਿਲਾਂ ਤਿੰਨ ਵਾਰ ਅਮਰੀਕੀ ਰਾਸ਼ਟਰਪਤੀ ਚੋਣ ਲੜ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਤੇ ਇਸ ਲਈ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਟਰੰਪ ਰਿਪਬਲਿਕਨ ਪਾਰਟੀ ਦੇ ਵੱਲੋਂ ਚੌਥੀ ਵਾਰ ਅਮਰੀਕੀ ਰਾਸ਼ਟਰਪਤੀ ਦੇ ਲਈ ਚੋਣ ਲੜ ਸਕਦੇ ਨੇ। ਜੀ ਹਾਂ, ਟਰੰਪ ਨੇ AI generate ਕੀਤੀ ਤਸਵੀਰ ਨੂੰ ਆਪਣੇ ਟਰੁੱਥ ਸੋਸ਼ਲ ਅਕਾਊਂਟ ਉੱਤੇ ਪੋਸਟ ਕੀਤਾ। ਇਹਦੇ ਵਿੱਚ ਉਹ ਇੱਕ ਨੀਲੇ ਰੰਗ ਦਾ ਸਾਈਨ ਫੜੇ ਹੋਏ ਦਿਖਾਈ ਦੇ ਰਹੇ ਨੇ, ਜਿਸ ਉੱਤੇ ਲਿਖਿਆ ਟਰੰਪ 2028 ਹਾਂ। ਉਸਨੇ ਪੋਸਟ ਦਾ ਕੈਪਸ਼ਨ ਦਿੱਤਾ ਟਰੰਪ ਲਿੰਕਨ, ਜੋ ਕਿ ਟਰੰਪ ਅਤੇ ਰਿਪਬਲਿਕਨ ਦਾ ਇੱਕ ਪੋਰਟਮੈਂਟਿਊ ਹੈ। ਟਰੰਪ ਦੀ ਫੋਟੋ ਨੇ ਤੁਰੰਤ 22ਵੇਂ ਸੋਧ ਬਾਰੇ ਬਹਿਸ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ, ਜੋ ਕਿ ਅਮਰੀਕੀ ਰਾਸ਼ਟਰਪਤੀ ਦੀ ਚੋਣ ਨੂੰ ਦੋ ਕਾਰਜਕਾਲਾਂ ਤੱਕ ਸੀਮਤ ਕਰਦਾ ਹੈ ਅਤੇ ਟਰੰਪ ਉਸ ਸੀਮਾ ਤੋਂ ਪਰੇ ਭਵਿੱਖ ਦੀ ਮੁਹਿੰਮ ਦੇ ਵਿੱਚ ਦਿਲਚਸਪੀ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਪੋਸਟ ਟਰੰਪ ਦੇ ਦੂਜੇ ਕਾਰਜਕਾਲ ਦੇ ਲਗਭਗ 10 ਮਹੀਨੇ ਬਾਅਦ ਆਈ ਹੈ, ਜੋ ਕਿ 20 ਜਨਵਰੀ 2025 ਤੋਂ ਸ਼ੁਰੂ ਹੁੰਦਾ ਹੈ। ਉਹ ਹੁਣ ਆਪਣੇ America ਫਸਟ 2.0 ਏਜੰਡੇ ਨੂੰ ਅੱਗੇ ਵਧਾਉਣ ਦੇ ਲਈ ਰਿਪਬਲਿਕਨ ਨਿਯੰਤਰਿਤ ਕਾਂਗਰਸ ਦੇ ਨਾਲ ਕੰਮ ਕਰ ਰਿਹਾ ਹੈ, ਜਿਹਦੇ ਵਿੱਚ ਇਮੀਗ੍ਰੇਸ਼ਨ ਨੂੰ ਸੀਮਤ ਕਰਨਾ ਤੇ ਪ੍ਰਮੁੱਖ ਵਪਾਰਕ ਭਾਈਵਾਲਾਂ ਉੱਤੇ ਉੱਚ ਟੈਰਿਫ ਲਗਾਉਣਾ ਸ਼ਾਮਲ ਹੈ। ਜੀ ਹਾਂ, ਦੱਸ ਦਈਏ ਟਰੰਪ 2028 ਸੁਨੇਹਾ ਜੋ ਪਹਿਲਾਂ ਹੀ ਵਪਾਰਕ ਸਮਾਨ ਉੱਤੇ ਦਿਖਾਈ ਦੇ ਰਿਹਾ ਤੇ ਜਨਤਕ ਸਮਾਗਮਾਂ ਦੌਰਾਨ ਹਲਕੇ ਫੁਲਕੇ ਜ਼ਿਕਰਾਂ ਦੇ ਵਿੱਚ ਉਸਦੇ ਦੂਜੇ ਕਾਰਜਕਾਲ ਦੀ ਇੱਕ ਆਵਰਤੀ ਵਿਸ਼ੇਸ਼ਤਾ ਬਣ ਗਈ ਹੈ। ਜੀ ਹਾਂ, ਸਤੰਬਰ ਦੇ ਵਿੱਚ ਟਰੰਪ ਨੇ ਡੈਮੋਕ੍ਰੈਟਿਕ ਨੇਤਾਵਾਂ ਹਕੀਮ ਜੈਫਰੀਜ਼ ਅਤੇ ਚੱਕ ਸ਼ੂਮਰ ਦੇ ਨਾਲ ਓਵਲ ਆਫਿਸ ਦੀ ਮੀਟਿੰਗ ਦੌਰਾਨ ਆਪਣੇ ਡੈਸਕ ਉੱਤੇ ਰੱਖੀਆਂ ਟਰੰਪ 2028 ਟੋਪੀਆਂ ਦੀਆਂ ਫੋਟੋ ਪੋਸਟ ਕੀਤੀਆਂ। ਅਕਤੂਬਰ ਦੇ ਵਿੱਚ ਹਾਊਸ ਸਪੀਕਰ ਅਤੇ ਪ੍ਰਮੁੱਖ ਰਿਪਬਲਿਕਨ ਨੇਤਾ ਮਾਈਕ ਜੌਨਸਨ ਨੇ ਇਸ ਸੰਭਾਵਨਾਵਾਂ ਨੂੰ ਘੱਟ ਕਰ ਦਿੱਤਾ ਤੇ ਦਾਅਵਾ ਕਰਦੇ ਹੋਏ ਕਿ ਰਾਸ਼ਟਰਪਤੀ ਸਿਰਫ ਚੰਗਾ ਸਮਾਂ ਟ੍ਰੋਲਿੰਗ ਬਿਤਾ ਰਹੇ ਸਨ। ਟਰੰਪ ਨੇ ਸਵੀਕਾਰ ਕੀਤਾ ਕਿ ਉਹ ਦੁਬਾਰਾ ਚੋਣ ਨਹੀਂ ਲੜ ਸਕਦੇ ਤੇ ਮੈਨੂੰ ਚੋਣ ਲੜਨ ਦੀ ਇਜਾਜ਼ਤ ਨਹੀਂ ਹੈ, ਇਹ ਬਹੁਤ ਬੁਰਾ ਹੈ। ਉਸਨੇ ਪਿਛਲੇ ਮਹੀਨੇ ਕਿਹਾ ਸੀ। ਮੈਕਲਾਫਲਿਨ ਐਂਡ ਐਸੋਸੀਏਟਸ ਦੇ ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਟਰੰਪ ਦਾ ਸਭ ਤੋਂ ਵੱਡਾ ਡੋਨਾਲਡ ਟਰੰਪ ਜੂਨੀਅਰ 2028 ਦੀ ਨਾਮਜ਼ਦਗੀ ਦੇ ਲਈ ਇੱਕ ਸੰਭਾਵੀ ਉਮੀਦਵਾਰ ਦੇ ਵਜੋਂ ਰਿਪਬਲਿਕਨ ਵੋਟਰਾਂ ਦੇ ਵਿੱਚ ਪ੍ਰਸਿੱਧੀ ਪ੍ਰਾਪਤ ਕਰ ਰਿਹਾ ਹੈ, ਜਿਹਦੇ ਨਾਲ ਉਹ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਇੱਕ ਮੁੱਖ ਵਿਰੋਧੀ ਬਣ ਗਿਆ ਹੈ।